ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਸਾਹਿਬ ਸਿੰਘ ਵਿਰਕ। ਦੋਸਤੋ, ਅੱਜ ਗੱਲਬਾਤ ਕਰਾਂਗੇ ਚੌਲਾਂ ਸੰਬੰਧੀ। ਚੌਲ ਨਿਰਯਾਤ ਤੇ ਲੱਗੀ ਰੋਕ ਜਿਵੇਂ ਹੀ ਹਟਾਈ ਗਈ ਤਾਂ ਸਤੰਬਰ ਦੋ ਹਜ਼ਾਰ ਚੌਵੀ ਦੌਰਾਨ ਵੱਡੇ ਪੱਧਰ ਤੇ ਈਰਾਨ, ਖਾਸ ਕਰ ਅਫਰੀਕਾ ਮਹਾਦੀਪ ਵਿੱਚ ਚੌਲ ਨਿਰਯਾਤ ਕੀਤਾ ਗਿਆ, ਜਿਸ ਦੇ ਚੱਲਦੇ ਵਿਸ਼ਵ ਪੱਧਰ ਤੇ ਚੌਲਾਂ ਦੀਆਂ ਕੀਮਤਾਂ ਹੇਠਾਂ ਆ ਗਈਆਂ। ਇਸ ਦਾ ਅਫਰੀਕਨ ਦੇਸ਼ਾਂ ਨੇ ਖੂਬ ਫਾਇਦਾ ਉਠਾਇਆ, ਪਰ ਲਗਾਤਾਰ ਚੌਲ ਦੀ ਸਪਲਾਈ ਜਾਰੀ ਰਹਿਣ ਨਾਲ ਅਫਰੀਕਨ ਦੇਸ਼ਾਂ ਦੇ ਗੋਦਾਮ ਨੱਕੋ ਨੱਕ ਭਰਨ ਲੱਗੇ, ਜਿਸ ਦੇ ਚੱਲਦੇ ਉਹਨਾਂ ਨੇ ਹੋਰ ਚੌਲ ਲੈਣ ਤੋਂ ਕਿਨਾਰਾ ਕਰ ਲਿਆ। ਇਸ ਦੇ ਦੌਰਾਨ ਹੀ ਚੌਲ ਬਾਜ਼ਾਰ ਤੇ ਇੱਕ ਹੋਰ ਵੱਡੀ ਮਾਰ ਪਈ, ਜੋ ਕਿ ਈਰਾਨ ਇਜ਼ਰਾਈਲ ਦੇ ਵਿਚਕਾਰ ਜੰਗ ਦੀ ਸ਼ੁਰੂਆਤ ਹੋ ਗਈ, ਜਿਸ ਦੇ ਕਰਕੇ ਕਈ ਮਾਲਵਾਹਕ ਜਹਾਜ਼ ਚੌਲਾਂ ਨਾਲ ਭਰੇ ਹੋਏ ਜਾਂ ਤਾਂ ਰਸਤੇ ਦੇ ਵਿੱਚ ਹੀ ਰੁਕ ਗਏ ਜਾਂ ਫਿਰ ਉਹ ਚੌਲ ਵਾਪਸ ਆ ਗਿਆ, ਜਿਸ ਦਾ ਸਿੱਧਾ ਸਿੱਧਾ ਅਸਰ ਦੇਸ਼ ਦੇ ਵਪਾਰੀ ਤਬਕੇ ਤੇ ਹੋਇਆ। ਚੌਲਾਂ ਦੀਆਂ ਥੋਕ ਕੀਮਤਾਂ ਜੋ ਸੱਤ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਚੱਲ ਰਹੀਆਂ ਸਨ, ਉਹ ਵੀ ਲਗਭਗ ਇੱਕ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਹੇਠਾਂ ਆ ਗਈਆਂ, ਜਿਸ ਦੇ ਚੱਲਦੇ ਵਪਾਰੀ ਤਬਕੇ ਨੂੰ ਵੱਡੇ ਪੱਧਰ ਤੇ ਨੁਕਸਾਨ ਉਠਾਉਣਾ ਪੈ ਰਿਹਾ ਹੈ। ਦੇਸ਼ ਵਿੱਚ ਇਸ ਸੀਜ਼ਨ ਦੌਰਾਨ ਵੱਡੇ ਪੱਧਰ ਤੇ ਆਮ ਮੋਟਾ ਚੌਲ ਤੇ ਬਾਸਮਤੀ ਚੌਲਾਂ ਦੀ ਬਿਜਾਈ ਕੀਤੀ ਗਈ ਹੈ। ਦੇਸ਼ ਕੋਲ ਆਪਣੀਆਂ ਖਾਦ ਪਦਾਰਥਾਂ ਪੂਰੀਆਂ ਕਰਨ ਤੋਂ ਇਲਾਵਾ ਅਜੇ ਵੀ ਵੱਡੇ ਪੱਧਰ ਤੇ ਚੌਲ ਦਾ ਸਟਾਕ ਮੌਜੂਦ ਹੈ, ਜਿਸ ਦਾ ਕਿ ਨਿਪਟਾਰਾ ਕੀਤਾ ਜਾਣਾ ਅਜੇ ਬਾਕੀ ਹੈ। ਬੇਸ਼ੱਕ ਵਿਸ਼ਵ ਪੱਧਰ ਤੇ ਭਾਰਤ ਸਰਕਾਰ ਬੜੀ ਸੂਝ-ਬੂਝ ਨਾਲ ਸਹੀ ਫੈਸਲੇ ਲੈ ਕੇ ਦੇਸ਼ ਦੇ ਆਮ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਨਾਲ-ਨਾਲ ਕਿਸਾਨੀ ਤੇ ਵਪਾਰੀ ਤਬਕੇ ਦਾ ਧਿਆਨ ਰੱਖ ਰਹੀ ਹੈ, ਪਰ ਕਈ ਦੇਸ਼ਾਂ ਵਿੱਚ ਵਪਾਰਕ ਜੰਗ ਦੇ ਨਾਲ-ਨਾਲ ਸਿੱਧੀ ਜੰਗ ਜਾਰੀ ਰਹਿਣ ਕਾਰਨ ਵੱਖ-ਵੱਖ ਖਾਦ ਪਦਾਰਥਾਂ ਦੇ ਨਾਲ-ਨਾਲ ਚੌਲ ਬਾਜ਼ਾਰ ਦੇ ਉੱਪਰ ਬਹੁਤ ਹੀ ਬੁਰਾ ਅਸਰ ਪਿਆ ਹੈ। ਜਿਵੇਂ ਕਿ ਗੱਲ ਕੀਤੀ ਜਾਵੇ ਈਰਾਨ ਦੀ, ਜਿੱਥੋਂ ਭਾਰਤ ਕੱਚੇ ਤੇਲ ਦੇ ਨਾਲ-ਨਾਲ ਸੁੱਕੇ ਮੇਵੇ, ਕਿਸ਼ਮਿਸ਼ ਆਦਿ ਹੋਰ ਸਮਾਨ ਮੰਗਵਾਉਂਦਾ, ਉੱਥੇ ਹੀ ਭਾਰਤ ਵੱਲੋਂ ਵੱਡੇ ਪੱਧਰ ਤੇ ਚੌਲਾਂ ਦਾ ਈਰਾਨ ਦੇਸ਼ ਨੂੰ ਨਿਰਯਾਤ ਕੀਤਾ ਜਾਂਦਾ ਹੈ, ਜਾਂ ਕਹਿ ਲਈਏ ਤਾਂ ਭਾਰਤ ਦੀ ਚੌਲਾਂ ਦਾ ਵੱਡਾ ਖਰੀਦਦਾਰ ਈਰਾਨ ਹੈ। ਈਰਾਨ ਅਤੇ ਇਜ਼ਰਾਈਲ ਦੇ ਵਿਚਕਾਰ ਚੱਲ ਰਹੀ ਲੜਾਈ ਦਾ ਭਾਰਤ ਦੇ ਚੌਲ ਦੀ ਬਰਾਮਦ ਤੇ ਤੁਰੰਤ ਪ੍ਰਭਾਵ ਨਾਲ ਅਸਰ ਪਿਆ। ਈਰਾਨ ਭਾਰਤ ਤੋਂ ਬਾਸਮਤੀ ਚੌਲ ਦਾ ਤੀਜਾ ਸਭ ਤੋਂ ਵੱਡਾ ਖਰੀਦਦਾਰ ਹੈ ਅਤੇ ਭਾਰਤ ਤੋਂ ਚੌਲ ਦੀ ਸਪਲਾਈ ਹੁਣ ਲਗਭਗ ਰੁਕ ਗਈ ਹੈ। ਚੌਲਾਂ ਦੀਆਂ ਕੀਮਤਾਂ ਘਟ ਰਹੀਆਂ ਨੇ, ਜਿਸ ਨਾਲ ਵਪਾਰੀਆਂ ਨੂੰ ਭਾਰੀ ਨੁਕਸਾਨ ਹੋ ਰਿਹਾ ਹੈ। ਹਜ਼ਾਰਾਂ ਟਨ ਚੌਲ ਨਾਲ ਭਰੇ ਮਾਲਵਾਹਕ ਜਹਾਜ਼ ਅੱਧ ਵਿਚਾਲੇ ਫਸ ਗਏ ਨੇ ਜਾਂ ਫਿਰ ਉਹ ਵਾਪਸ ਕੀਤੇ ਜਾ ਰਹੇ ਨੇ। ਈਰਾਨ ਤੋਂ ਪਿਸਤਾ ਅਤੇ ਬਦਾਮ ਆਦਿ ਦੀ ਸਪਲਾਈ ਵੀ ਪ੍ਰਭਾਵਿਤ ਹੋਈ ਹੈ। ਸੁੱਕੇ ਫਲ ਦੀਆਂ ਕੀਮਤਾਂ ਵਿੱਚ ਵਾਧਾ ਹੋ ਰਿਹਾ ਹੈ, ਜਿਸ ਨਾਲ ਮਾਰਕੀਟ ਵਿੱਚ ਹਫੜਾ ਦਫੜੀ ਮੱਚੀ ਹੋਈ ਹੈ। ਕ੍ਰੈਡਿਟ ਦਾ ਮਾਲ ਐਲ ਸੀ ਈਰਾਨ ਨੂੰ ਮਾਲ ਭੇਜਣ ਲਈ ਨਹੀਂ ਜਾ ਰਿਹਾ, ਮਾਲ ਦਾ ਬੀਮਾ ਨਹੀਂ ਕੀਤਾ ਜਾ ਰਿਹਾ, ਜਿਸ ਕਾਰਨ ਉਹ ਨਿਰਯਾਤ ਕਰਨ ਵਾਲੀਆਂ ਚੀਜ਼ਾਂ ਭੇਜਣ ਵਿੱਚ ਵਪਾਰੀ ਅਸਮਰੱਥ ਵਿਖਾਈ ਦੇ ਰਹੇ ਨੇ। ਸ਼ਿਪਮੈਂਟ ਕਿਰਾਏ ਵਿੱਚ ਲੰਮੇ ਰਸਤੇ ਵਿੱਚ ਕਾਫੀ ਜ਼ਿਆਦਾ ਹੁਣ ਵਾਧਾ ਹੋ ਚੁੱਕਿਆ ਹੈ। ਪਿਛਲੇ ਸਮੇਂ ਦੌਰਾਨ ਹੂਤੀ ਬਾਗੀਆਂ ਵੱਲੋਂ ਮਾਲਵਾਹਕ ਸਮੁੰਦਰੀ ਜਹਾਜ਼ਾਂ ਤੇ ਹਮਲੇ ਕਾਰਨ ਬੀਮਾ ਕੰਪਨੀਆਂ ਚੌਲ ਆਦਿਕ ਦੇ ਭਰੇ ਜਹਾਜ਼ਾਂ ਦਾ ਬੀਮਾ ਕਰਨ ਤੋਂ ਆਨਾਕਾਨੀ ਕਰ ਰਹੀਆਂ ਨੇ। ਸੋ ਚਲਦੇ ਚਲਦੇ ਇਹ ਕਹਿਣਾ ਚਾਹਾਂਗੇ ਕਿ ਇਸ ਗੰਭੀਰ ਸਥਿਤੀ ਵਿੱਚ ਸਾਨੂੰ ਸਭ ਨੂੰ ਆਪਣੀ ਸਰਕਾਰ ਦਾ ਸਾਥ ਦੇਣਾ ਚਾਹੀਦਾ ਹੈ। ਇਸ ਦੇ ਨਾਲ ਨਾਲ ਕਿਸਾਨਾਂ ਨੂੰ ਚੌਲ ਦੀ ਖੇਤੀ ਦੇ ਨਾਲ ਨਾਲ ਥੋੜ੍ਹੇ ਥੋੜ੍ਹੇ ਰਕਬੇ 'ਚ ਹੋਰ ਫਸਲਾਂ ਦੀ ਖੇਤੀ ਵੀ ਕਰਨੀ ਚਾਹੀਦੀ ਹੈ, ਤਾਂ ਕਿ ਸੀਜ਼ਨ ਦੌਰਾਨ ਚੌਲ ਸਟੋਰ ਕਰਨ ਲਈ ਘੱਟ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇ। ਧੰਨਵਾਦ।